ਲੱਗੀ ਇੱਕੇ ਧਾਗਾ ਢੇੜ ਦਾ ਚੋਬਰ, ਇੱਕ ਵਾਰ ਚ ਡਾਈ ਦਾ ਥੈਲਾ ਖੋਲ ਦਿੰਦਾ, ਤਜਰਬਾ ਬੰਦੇ ਨੂੰ ਕਹਿੰਦੇ। ਸਾਰਾ ਮਹਿਕਮਾ ਹੀ ਚੱਲ ਰਿਹਾ ਸਵੇਰ ਦਾ। ਤੇ
ਹਾਂਜੀ, ਜ਼ਿਮੀਂਦਾਰ ਭਾਈਚਾਰੇ ਨੂੰ ਚੈਨਲ ਤੇ ਆਉਣ ਤੇ ਸਵਾਗਤ ਹੈ ਤੁਹਾਡਾ। ਤੇ ਮਿੱਤਰੋ, ਅੱਜ ਆਪਾਂ ਬੀਜ ਲੱਦ ਲਿਆ ਮੱਕੀ ਦਾ, ਜਿਹੜਾ ਕਿ ਤੀਹ ਤੇਤੀ ਬੀਜ ਆ ਰਾਸ਼ੀ ਕੰਪਨੀ ਦਾ। ਤੇ ਮਿੱਤਰੋ, ਕਰੋ ਚੈੱਕ, ਗੱਡੀ ਦਬ ਗਈ ਪਿਛਲੇ ਪਾਸਿਓਂ, ਕਿਉਂਕਿ ਪੰਜ ਕੱਟੇ ਬਾਰਾਂ ਬੱਤੀ ਸੋਲਾਂ ਦੇ ਨੇ। ਤੇ ਕਿਉਂਕਿ ਮਿੱਤਰੋ, ਡਾਈ ਆਪਾਂ ਲਾਤਾ ਸੀਗਾ ਕਣਕ ਤੇ, ਤੇ ਆ ਗਿਆ ਆਪਣਾ ਬੀਜ ਰਾਸ਼ੀ ਕੰਪਨੀ ਦਾ ਤੀਹ ਤੇਤੀ ਹਾਈਬ੍ਰਿਡ maize ਸੀਡ। ਤੇ ਮਿੱਤਰੋ, ਆ ਗਿਆ ਬਾਰਾਂ ਬੱਤੀ ਸੋਲਾਂ, ਆਪਾਂ ਨੂੰ ਡਾਈ ਮਿਲਿਆ ਨਹੀਂ ਸੀਗਾ, ਤਾਂ ਆਪਾਂ ਦੋ ਥੈਲੇ ਕਿੱਲੇ ਦੇ ਆਹੀ ਪਾਵਾਂਗੇ। ਤੇ ਕਰੋ ਚੈੱਕ, ਤੀਹ ਤੇਤੀ ਆਪਣਾ
ਜੱਟੋ ਮਸ਼ੀਨ ਪਹੁੰਚ ਚੁੱਕੀ ਆ ਆਪਣੇ ਕੋਲ ਐਗਰੀਜ਼ੋਨ ਇੰਪਲੀਮੈਂਟ ਦੀ, ਤੇ ਆਪਾਂ ਲੱਗਿਆ ਮੱਕੀ ਬੀਜਣ। ਛੋਟੂ ਡਾਈ ਪਾ ਰਿਹਾ, ਇੱਧਰਲੇ ਪਾਸੇ ਵੀ ਡਲੀ ਨਾ ਹੋਵੇ, ਉਹਦੇ ਕਰਕੇ ਆਪਾਂ ਦੇਖ ਰਹੇ ਹਾਂ ਮਿੱਤਰੋ।
ਕਿਸਾਨ ਵੀਰੋ, ਆਪਾਂ ਬਾਰਾਂ ਬੱਤੀ ਸੋਲਾਂ ਦਾ ਇੱਕ ਏਕੜ ਦੇ ਵਿੱਚ ਦੋ ਥੈਲੇ ਪਾਵਾਂਗੇ। ਦੋ ਕਿੱਲੇ ਬੀਜਾਂਗੇ ਤਾਂ ਆਪਾਂ ਚਾਰ ਥੈਲਿਆਂ ਦੇ, ਚਾਰ ਤੋਂ ਉੱਪਰ ਬੇਸ਼ੱਕ ਪਾ ਦਈਏ, ਪਰ ਘੱਟ ਨਹੀਂ ਪਾਉਂਦੇ ਹੈਗੇ। ਤਾਂ ਤੁਸੀਂ ਵੀ ਦੇਖ ਕੇ ਆਪਦੇ ਹਿਸਾਬ ਨਾਲ ਪਾ ਲਿਓ। ਤੇ ਵੀਰੋ, ਆਪਾਂ ਆਹ ਬੀਜ ਬੀਜ ਰਹੇ ਹਾਂ ਮੱਕੀ ਦੇ ਅਚਾਰ ਵਾਸਤੇ ਤੀਹ ਤੇਤੀ।
ਮੇਰੇ ਵੀਰੋ, ਸਾਡਾ ਰਾਮੂ ਆਇਆ, ਇਹ ਕਹਿੰਦੇ ਫੁੱਲ ਫੱਟੇ ਚੱਕਦਾ, ਇਹਦੀ ਹਿੰਮਤ ਬਹੁਤ ਆ। ਜਿੰਨਾ ਤੁਹਾਨੂੰ ਪਹਿਲਾਂ ਵੀ ਦੱਸਿਆ, ਇਹਦਾ ਇੰਜਣ ਛੋਟਾ, ਇਹਦਾ ਜੇਬੀਸੀ ਵਾਲਾ ਇੰਜਣ ਧਰੀ ਫਿਰਦਾ।
ਹਵਾ ਬਹੁਤ ਹੈ। ਮੱਕੀ ਭਰਨ ਸਵੇਰੇ ਪੰਜ ਵਜੇ ਤਕਰੀਬਨ ਪੰਜ ਕੁ ਵਜੇ ਲਾਈਟ ਆ ਗਈ ਸੀਗੀ।
ਲੋ ਵੀ ਜੱਟੋ, ਮਸ਼ੀਨ ਪਹੁੰਚ ਚੁੱਕੀ ਆ ਆਪਣੇ ਕੋਲ ਐਗਰੀਜ਼ੋਨ ਇੰਪਲੀਮੈਂਟ ਦੀ, ਤੇ ਆਪਾਂ ਲੱਗਿਆ ਮੱਕੀ ਬੀਜਣ। ਛੋਟੂ ਡਾਈ ਪਾ ਰਿਹਾ, ਇੱਧਰਲੇ ਪਾਸੇ ਵੀ ਡਲੀ ਨਾ ਹੋਵੇ, ਉਹਦੇ ਕਰਕੇ ਆਪਾਂ ਦੇਖ ਰਹੇ ਹਾਂ ਮਿੱਤਰੋ। ਲੋ ਵੀ ਜੱਟੋ, ਪਰਮਾਤਮਾ ਦੀ ਕਿਰਪਾ ਨਾਲ ਨਵੀਂ ਫਸਲ ਲੱਗਿਆ ਸ਼ੁਰੂ ਕਰਨ। ਅੱਜ ਮੱਕੀ ਦਾ ਬੀਜਣ ਲੱਗਿਆ, ਮੱਕੀ ਦੀ ਬਿਜਾਈ। ਤੁਸੀਂ ਦੇਖ ਸਕਦੇ ਹੋ ਐਗਰੀਜ਼ੋਨ ਦਾ। ਕਿਸਾਨ ਵੀਰੋ, ਜਿਹੜਾ ਆਪਣਾ ਖੱਤਾ ਆ ਗਿਆ, ਇਹ ਰੇਤਲਾ ਜਿਹਾ ਥੋੜਾ ਜਿਹਾ ਡਾਕਰ ਤੇ ਰੇਤਲੀ ਜੀ ਧਰਤੀ ਮਿਕਸ ਜੀ ਆ। ਇਹਦੇ ਵਿੱਚ ਪਹਿਲਾਂ ਸਾਡਾ ਖੇਤ ਇਹ ਡੂੰਘਾ ਹੁੰਦਾ ਸੀਗਾ, ਤਾਂ ਇਹਦੇ 'ਚ ਰੇਤਾ ਟੇਪਿਆਂ 'ਚੋਂ ਮਿੱਟੀ ਲਿਆ ਕੇ ਰੇਤਾ ਪਾਇਆ ਹੋਇਆ ਇਹਦੇ 'ਚ। ਸੋ ਇਹ ਰੇਤਲੇ ਖੇਤ ਆ ਗਏ, ਉੱਪਰਲੇ ਪਾਸੇ ਸਾਰੀ ਆਪਣਾ ਡਾਕਰ ਜ਼ਮੀਨ ਆ ਗਈ। ਇਹ ਪਹੀ ਦੇ ਲਵੇ ਭਰਾਵੋ ਆਪਾਂ ਤਾਂ ਬੀਜਿਆ, ਕਿਉਂਕਿ ਬਾਅਦ ਚੋਂ ਜਦੋਂ ਇਹਦੀ ਵੱਡਾ ਕਟਾਈ ਹੁੰਦੀ ਆ, ਚਾਰ ਪਾਉਣ ਵਾਸਤੇ ਆਪਾਂ ਲਿਆਉਂਦੇ ਆ ਮਸ਼ੀਨ, ਤਾਂ ਉਹਦੇ ਵਿੱਚ ਜੇ ਮੀਂਹ ਮੂੰਹ ਪੈ ਜਾਵੇ ਤਾਂ ਖੱਜਲ ਹੋਣ ਨਾਲੋਂ ਤਾਂ ਆਪਾਂ ਪਹੀ ਦੇ ਲਵੇ ਨੂੰ ਤਿੰਨ ਪਾਸੋਂ ਪਹੀ ਲੱਗਦੀ ਆਹ ਖੇਤ ਨੂੰ, ਆਹ ਪਹੀ ਲੱਗ ਗਈ। ਤਾਂ ਇਹਦੇ ਕਰਕੇ ਆਪਾਂ ਇਹਦੇ ਵਿੱਚ ਪਹੀ ਦੇ ਨਾਲ ਲੱਗਵੇਂ ਦੋ ਖੱਤੇ ਬੀਜ ਰਹੇ ਆ ਮੱਕੀ ਦੇ ਚਾਰ ਵਾਲੇ। ਇਧਰੋਂ ਸਾਡੇ ਬੰਦੇ ਪਹੀ ਦਾ ਲਵਾ ਘੜ ਰਹੇ ਨੇ, ਇੱਧਰਲੇ ਪਾਸੇ ਚੱਲ ਰਿਹਾ ਮਸ਼ੀਨ, ਕਿਉਂਕਿ ਸਮਾਂ ਘੱਟ ਹੋਣ ਕਾਰਨ, ਕਿਉਂਕਿ ਹੋਰ ਵੀ ਪਨੀਰੀ ਵਾਲਾ ਜਗ੍ਹਾ ਵੀ ਤਿਆਰ ਕਰਨੀ ਆ, ਕੱਖਾਂ ਵਾਲਾ ਵੀ ਤਿਆਰ ਕਰਨਾ, ਸੋ ਉਹਦੇ ਕਰਕੇ ਸਮਾਂ ਘੱਟ ਸੀਗਾ। ਤੇ ਇਧਰੋਂ ਰਾਤ ਲੱਗੇ ਸੀਗੇ ਵਾਹੁਣ, ਰਾਤ ਟਰੈਕਟਰ ਸਾਰੀ ਰਾਤ ਚੱਲੀ ਗਿਆ ਤਿੰਨ ਵਜੇ ਤੱਕ। ਦੂਹਰ ਭਾਈ ਇਹਦੇ ਚ ਬਾਹੀ ਹੋ ਗਈ ਸੀਗੀ। ਆਹ ਜ਼ਮੀਨ ਆ ਗਈ ਆਪਣੀ ਡਾਕਰ।
ਤੇ ਇੱਧਰਲਾ ਰੇਤ ਥੋੜਾ ਜਿਹਾ ਵਿੱਚ ਰੇਤਲਾ ਧਰਤੀ ਮਿਕਸ ਜੀ ਆ। ਤਾਂ ਤੁਸੀਂ ਦੇਖ ਸਕਦੇ ਹੋ ਬਾਹੀ ਪ੍ਰੋਪਰ ਹੋਈ ਵੀ ਇਹਦੀ, ਡਲਾ ਡੁਲਾ ਕੋਈ ਦਿਖਦਾ ਨਹੀਂ, ਕਿਉਂਕਿ ਦੂਹਰ ਹੈਰੋਂ ਦੂਹਰ ਹਲ ਦੂਹਰ ਸੁਹਾਗਾ ਵੱਜਿਆ ਵਾ ਇਹਦੇ 'ਚ। ਸੁਹਾਗਾ ਨਾਲ ਵੀ ਪਚੱਤੀ ਸੌ ਮਗਰ ਪਾਇਆ ਵਾ ਤੇ ਚੱਲ ਰਿਹਾ ਕੰਮ। ਲੋ ਮਿੱਤਰੋ, ਦੂਜੀ ਵਾਰ ਬੱਲਾ ਲੱਗਿਆ ਪੈਣ,
ਜਿਹੜਾ ਵੀ ਜੱਟੋ ਆਹ ਬੀਜ ਆ, ਇਹ ਤੀਹ ਤੇਤੀ ਆ, ਇਹ ਤਕਰੀਬਨ ਪਝੱਤਰ ਤੋਂ ਅੱਸੀ ਦਿਨ ਲੈਂਦਾ।
ਪਾ ਲਿਆ ਦੁਬਾਰੇ।
ਕਹਿਣ 'ਚ ਪਝੱਤਰ ਤੋਂ ਅੱਸੀ ਦਿਨ ਆ ਜਾਂਦੇ ਨੇ, ਪਰ ਸੱਤਰ ਪਝੱਤਰ ਦਿਨਾਂ ਦੇ ਵਿੱਚ ਤਿਆਰ ਹੋ ਜਾਂਦਾ ਇਹ ਬੀਜ। ਅਤੇ ਅਚਾਰ ਵਾਸਤੇ ਸਪੈਸ਼ਲ ਆ ਬਈ, ਸਾਡੇ ਏਰੀਏ 'ਚ ਤਾਂ ਆਹੀ ਬੀਜ ਬੀਜਿਆ ਜਾ ਰਿਹਾ ਤੀਹ ਤੇਤੀ, ਤੁਸੀਂ ਦੇਖ ਸਕਦੇ ਹੋ। ਅਤੇ ਆਪਾਂ ਵੀ ਤੀਹ ਤੇਤੀ ਦੇ ਤਕਰੀਬਨ ਦੋ ਢਾਈ ਕਿੱਲਿਆਂ ਦਾ ਗੇੜ ਬੀਜ ਰਹੇ ਹਾਂ। ਉੱਪਰ ਡੀ ਏ ਪੀ ਮਿਲਿਆ ਨਹੀਂ ਸੀਗਾ ਤਾਂ ਬਾਰਾਂ ਬੱਤੀ ਸੋਲਾਂ ਪਾ ਰਹੇ ਹਾਂ। ਤਾਂ ਇਧਰ ਰਾਮੂ ਨਹੀਂ ਝੱਟ ਮਾਰ ਰਹੇ ਨੇ।
ਉਹ ਵੀ ਜੱਟੋ ਮੁਰਗੀ ਚੜ ਗਿਆ ਮਸ਼ੀਨ ਤੇ, ਡਾਈ ਦਾ ਚੱਕੀ ਜਾਂਦਾ ਫੱਟੇ। ਤੇ ਮਿੱਤਰੋ, ਇਹ ਜਿਹੜਾ ਇੱਕ ਉਹ ਤੀਹ ਬੱਤੀ ਸੋਲਾਂ ਉਹ ਆ, ਇਹ ਡਾਈ ਨਹੀਂ ਹੈਗਾ। ਇਹਦੇ 'ਚ ਸਲਫਰ ਵੀ ਹੁੰਦੀ ਆ, ਪੋਟਾਸ਼ ਵੀ ਹੁੰਦੀ ਆ। ਇਹਦੇ 'ਚ ਲੋੜ ਨਹੀਂ ਹੁੰਦੀ ਪਾਉਣ ਦੀ, ਡਾਈ ਦੀ ਮਾਤਰਾ ਥੋੜ੍ਹੀ ਜਿਹੀ ਘੱਟ ਹੁੰਦੀ ਆ ਆਮ ਡਾਈ ਨਾਲੋਂ।
ਐਤਕੀ ਜੱਟੋ ਕੰਮ ਹੈਗਾ ਨਵਾਂ ਇਹ ਮੱਕੀ ਦਾ, ਆਪਾਂ ਨੇ ਪਹਿਲੀ ਵਾਰ ਲੱਗਿਆ ਬੀਜਣਾ ਆਪਣੇ ਖੱਤਿਆਂ 'ਚ, ਅਤੇ ਗਾਹਾਂ ਨੂੰ ਆਪਾਂ ਵਧਾ ਦਾਂਗੇ। ਜੇ ਐਤਕੀ ਵਧੀਆ ਨਿਕਲੇ ਤਾਂ ਗਾਹਾਂ ਨੂੰ ਤਿੰਨ ਚਾਰ ਕਿੱਲਿਆਂ ਦਾ ਗੇੜ ਕਰ ਦਾਂਗੇ, ਚਾਰ ਤੇ ਪੰਜ ਕਿੱਲਿਆਂ ਦਾ। ਗਾਹਾਂ ਨੂੰ ਆਲੂ ਵੀ ਦੇਖਾਂਗੇ ਜੱਟ ਬਾਈ, ਆਲੂ ਲਾ ਕੇ ਉਹ ਵੀ ਪਾਵਾਂਗੇ ਵੀ।
ਹਾਂਜੀ, ਚੱਕ ਦਾਂਗੇ ਫੱਟੇ।
ਹਾਂ, ਚੱਕ ਦੇਂਗੇ।
ਯਾਰ ਠੀਕ ਆ ਮਿੱਤਰੋ, ਇਹਦੀ ਹੱਲਾਸ਼ੇਰੀ ਬਹੁਤ ਆ ਸਾਨੂੰ ਬੰਦੇ ਦੀ। ਇਹ ਨਹੀਂ ਤਿਆਰ ਕਰਾਇਆ ਖੱਤੇ ਦੋ, ਕਹਿੰਦਾ ਐਤਕੀ ਪੰਗਾ ਲੈ ਕੇ ਦੇਖਣਾ। ਛੋਟੂ ਓਏ, ਲਾਂਗੜ ਮਾਰ ਕੇ ਕਹਿੰਦੇ ਤੁਰਦਾ ਓਏ। ਤੋਰ ਕਹਿੰਦੇ ਮੇਰੇ ਵੀਰੋ ਸਿੱਧੀ ਕਰ ਲਈ, ਪਹਿਲਾਂ ਲਾਂਗੜ ਮਾਰ ਕੇ ਤੁਰਦਾ ਸੀ, ਕਿਉਂਕਿ ਵਜਨ ਹੈਗਾ ਪੰਤਾਲੀ ਪੰਜਾਹ ਕਿਲੋ ਦਾ ਉੱਪਰ। ਖੜ ਜਾ ਖੜ ਜਾ ਖੜ ਜਾ, ਉਹਨੂੰ ਆ ਜਾਣ ਦੇ, ਮੁਰਗੀ ਨੂੰ ਆ ਜਾਣ ਦੇ। ਖੜ ਜਾ ਖੜ ਜਾ, ਹੌਲੀ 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 ਹੌਲੀ। ਅੱਛਾ, ਤੇ ਮਿੱਤਰੋ, ਆਹ ਖੇਤਾਂ 'ਚ ਇੱਕ ਹੋਰ ਸਹੂਲਤ ਆ ਸਾਨੂੰ। ਆਹ ਜਿਹੜਾ ਖੇਤ ਦਾ ਪਾਣੀ ਆ, ਉਹ ਸਾਰਾ ਕੂਈ ਜਾ ਕੇ ਨਿਕਲ ਜਾਂਦਾ, ਉੱਪਰਲੇ ਖੇਤ ਦਾ ਵੀ ਕੂਈ ਜਾ ਕੇ ਨਿਕਲ ਜਾਂਦਾ। ਇਹ ਪੁਰਾਣੀ ਕੂਈ ਆ, ਪਹਿਲਾਂ ਸਾਡਾ ਖੂਹ ਚੱਲਦਾ ਹੁੰਦਾ ਸੀ ਇੱਥੇ, ਤੇ ਇਹ ਹੁਣ ਪਾਣੀ ਬਥੇਰਾ ਖਿੱਚਦੀ ਆ, ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ। ਤੇ ਊਂ ਵੀ ਪਈਆਂ ਲਵੇ ਨੇ, ਕੋਈ ਮੱਕੀ ਨੂੰ ਵੀ ਦਿੱਕਤ ਨਹੀਂ ਆਊਗੀ ਕੱਲ੍ਹ ਨੂੰ, ਜੇ ਵਢਾਈ ਲੱਗੇ ਕੋਈ ਚੱਕਰ ਨਹੀਂ ਹੈਗਾ।
ਯਾਰ ਐਗਰੀਜ਼ੋਨ ਸਭ ਤੋਂ ਉੱਪਰ ਹੈ।
ਹਾਂ ਕਿਸਾਨ ਵੀਰੋ, ਤੁਸੀਂ ਦੇਖ ਸਕਦੇ ਹੋ ਔਲੀਆਂ ਪੈ ਰਹੀਆਂ ਨੇ। ਮਿੱਟੀ ਹੈ ਜਿਹੜੀ ਕਿ ਜਮਾ ਬਰੀਕ ਹੋ ਚੁੱਕੀ ਆ। ਮਿੱਟੀ ਜ਼ਮੀਨ ਐਨ ਪੂਰੀ ਬਣ ਗਈ ਸਾਫ, ਕਿਉਂਕਿ ਦੂਹਰ ਹੈਰੋਂ ਵੱਜ ਗਈ। ਰੇਤਲੇ ਖੇਤ 'ਚ ਤਾਂ ਇੱਕ ਵਾਰ ਹੈਰੋਂ ਬਹੁਤ ਹੁੰਦੀ ਆ, ਪਰ ਆਪਾਂ ਦੋ ਵਾਰ ਫੇਰਤੀ ਸੀਗੀ। ਤਾਂ ਤੁਸੀਂ ਦੇਖ ਸਕਦੇ ਹੋ। ਲਓ ਵੀ ਜੱਟੋ, ਆਹ ਖੱਤਾ ਗਿਆ ਬੀਜਿਆ। ਇਹ ਆਪਾਂ ਭਰਾਵੋ ਨੌ ਨੌ ਖੱਤਿਆਂ ਦੇ, ਨੌ ਨੌ ਇਹਦੀਆਂ ਔਲੀਆਂ ਦੇ ਇੱਕ ਕਿਆਰਾ ਬਣਾਵਾਂਗੇ, ਕਿਉਂਕਿ ਪਾਣੀ ਲਾਉਣਾ ਫਿਰ ਸੁਕਾਲਾ ਹੋ ਜਾਇਆ ਕਰੂਗਾ। ਉਹ ਟਰੈਕਟਰ ਨਹੀਂ ਚੜ ਰਿਹਾ। ਆਹਾਂ ਅਰਜਨ ਅਰਜਨ ਬੈਲੀ ਆ ਕਹਿੰਦੇ ਮੇਰੇ ਵੀਰੋ। ਚੱਕ ਇਧਰੋਂ ਬਾਈ ਨੂੰ ਵੀ ਫੋਨ ਤੇ ਫੋਨ ਚਾੜ ਰੱਖਿਆ। ਇਹਦਾ ਮਸ਼ੀਨ ਆਪਣੇ ਘਰ ਦੀ ਆ, ਆਪਣੇ ਰਿਸ਼ਤੇਦਾਰਾਂ ਦੀ ਮਸ਼ੀਨ ਆ, ਤਾਂ ਆਪਾਂ ਨੂੰ ਸਮਾਂ ਮਿਲ ਗਿਆ। ਨਹੀਂ ਮਿੱਤਰੋ, ਮਸ਼ੀਨਾਂ ਵਾਲੇ ਦੀ ਡਿਮਾਂਡ ਬਹੁਤ ਆ, ਕਿਉਂਕਿ ਚਾਰ ਲੋਕ ਜ਼ਿਆਦਾ ਲੱਗੇ ਪਾਉਣ, ਕਿਉਂਕਿ ਇਹਦੇ ਨਾਲ ਜ਼ਿਆਦਾ ਬੰਦੇ ਦੀ ਲੇਬਰ ਬਚਦੀ ਆ। ਦੁਬਾਰੇ ਦੱਸ ਹੁਣ।
ਬੀਜ ਚੈੱਕ ਕਰ ਲੋ, ਆਏ ਖਾਲੀ ਨਾ ਚੱਲ ਜਾਏ ਮਸ਼ੀਨ।
ਪਹਿਲਾਂ ਕਿ ਨਹੀਂ ਨਹੀਂ ਬੀਜ ਕਰਦੇ ਚੈੱਕ। ਇਹ ਕਹਿੰਦੇ ਮੇਰੇ ਵੀਰੋ ਸਾਡਾ ਰਾਮੂ ਆਇਆ, ਇਹ ਕਹਿੰਦੇ ਫੁੱਲ ਫੱਟੇ ਚੱਕਦਾ, ਇਹਦੀ ਹਿੰਮਤ ਬਹੁਤ ਆ। ਜਿੰਨਾ ਤੁਹਾਨੂੰ ਪਹਿਲਾਂ ਵੀ ਦੱਸਿਆ, ਇਹਦਾ ਇੰਜਣ ਛੋਟਾ, ਇਹਦਾ ਜੇਬੀਸੀ ਵਾਲਾ ਇੰਜਣ ਧਰੀ ਫਿਰਦਾ ਪਤੰਦਰ, ਕਾਹਨੂੰ ਬਹਿ ਬਹਿ ਗਰਾਊਂਡ ਤੋਂ ਅੜਦਾ ਇਹ। ਕਹਿੰਦੇ ਵੀ ਕਹਿੰਦਾ ਕਹਿੰਦੇ ਮਿੱਤਰੋ ਬੀਜ ਚੈੱਕ ਕਰ ਲਈਏ, ਲਾਣੇਦਾਰ ਉਧਰੋਂ ਕਰ ਰਿਹਾ ਬੀਜ ਚੈੱਕ। ਇਧਰੋਂ ਛੇ ਸੌ ਪੰਜ ਵੀ ਰਾਟੇ ਪਾਉਂਦਾ ਆਉਂਦਾ, ਕਹਿੰਦਾ ਸਾਡੇ ਕੋਲ ਵੀ ਪਹਿਲਾਂ ਹੁੰਦਾ ਸੀ ਮਿੱਤਰੋ, ਉਹ ਆਪਾਂ ਵੇਚਤਾ ਸੀਗਾ। ਤੇ ਕਹਿੰਦੇ ਬਹਿ ਬਹਿ ਕਰਾਉਂਦਾ ਆਉਂਦਾ ਇਹ, ਅਰਜਨ ਵੀ ਕਾਹਨੂੰ ਦੱਸਦੇ ਨੇ। ਲਓ ਵੀ ਜਟੋ ਘੇਰਾ ਪਰਲਾ ਵੀ ਬੀਜਿਆ ਗਿਆ, ਬਸ ਆਹ ਰਹਿ ਗਿਆ ਥੋੜਾ ਜਿਹਾ। ਇਧਰੋਂ ਨੱਕੇ ਲਾ ਕੇ ਚੋਬਰ ਸਿੱਧੇ ਕਰਨਾ। ਤੇ ਲੋ ਵੀ ਜਦੋਂ ਚੋਪਰ ਦੇਖਿਓ ਲੈ, ਪਹਿਲੀ ਵਾਰ ਜੇ ਕਹਿੰਦੇ ਡਾਈ ਖੋਲ ਦਿੰਦਾ ਚੋਪਰ। ਕਰੋ ਜੀ ਚੈੱਕ। ਲਓ ਵੀ ਜੱਟੋ ਕਹਿੰਦਾ ਇੱਕੇ ਧਾਗਾ ਢੇੜਦਾ ਚੋਪਰ, ਇੱਕ ਵਾਰ ਜੇ ਡਾਈ ਦਾ ਥੈਲਾ ਖੋਲ ਦਿੰਦਾ, ਤਜਰਬਾ ਬੰਦੇ ਨੂੰ ਕਹਿੰਦੇ। ਹਾਂ, ਇੱਕ ਇਹਦੀ ਸਮਾਈਲ ਸਿਰਾ ਹੀ ਲਾਉਂਦੀ ਆ। ਉਹ ਕਹਿੰਦੇ ਡਾਈ ਘਟ ਗਿਆ, ਜਗ੍ਹਾ ਥੋੜੀ ਰਹਿ ਗਈ। ਚਾਰ ਕਿਲੋ ਦੇ ਮਿੱਤਰੋ ਥੈਲੀ ਫਿਰ ਪੂਰੀ ਪੈ ਜਾਊਗੀ, ਤਕਰੀਬਨ ਛੇ ਥੈਲੀਆਂ ਪੈ ਗਈਆਂ। ਲੋ ਵੀ ਜੱਟੋ ਕਹਿੰਦੇ ਬੀਜ ਥੋੜਾ ਜਿਹਾ ਘਟ ਗਿਆ ਸੀਗਾ, ਤਾਂ ਛੇਵੀਂ ਥੈਲੀ ਨੂੰ ਵੀ ਵਾਢਾ ਲੱਗ ਗਿਆ। ਤਾਂ ਦੇਖਦੇ ਹਾਂ ਹੁਣ ਕੀ ਬਣਦਾ। ਕਹਿੰਦੇ ਡਾਈ ਵੀ ਥੋੜਾ ਜਿਹਾ ਘਟ ਗਿਆ ਸੀਗਾ ਆਪਣਾ।
ਸ਼ੋਬਰੋ ਮੱਕੀ ਗਈ ਬੀਜੀ ਤੇ ਮਸ਼ੀਨ ਕਰਤੀ ਆਪਾਂ ਖਾਲੀ, ਤੇ ਬਾਕੀ ਬੀਜ ਬਚ ਗਿਆ ਤਿੰਨ ਕਿਲੋ। ਤੇ ਇਧਰੋਂ ਸਾਡਾ ਵੱਡਾ ਵੀਰ ਐਡਵੋਕੇਟ ਸਾਹਿਬ ਕਮਲਦੀਪ ਸਿੰਘ ਬਡੈਲ, ਉਹ ਵੀ ਪਹੁੰਚ ਚੁੱਕੇ ਨੇ ਸਾਡੇ ਕੋਲ। ਤੇ ਮਿੱਤਰੋ ਕੰਮ ਗਿਆ ਨਿਬੜ ਹੁਣ,
ਓਏ ਪਾਣੀ ਪੀ ਲੈ ਜੇ ਪੀਣਾ ਜਾ।
ਤੇ ਕਰੀਏ ਨਾਕੂ ਬੰਦ, ਕਿਉਂਕਿ ਕੱਲ੍ਹ ਨੂੰ ਪਾਣੀ ਲਾਉਂਦੇ ਹੋਈਏ ਫਿਰ। ਤੇ ਬਾਕੀ ਕਰੋ ਚੈੱਕ ਇੱਧਰ ਬਾਬੇ, ਤਿੰਨ ਕਿਲੋ ਬੀਜ ਬਚ ਗਿਆ ਸੀਗਾ, ਦੇਖਦੇ ਅੱਧਾ ਕਿੱਲਾ ਹੋਰ ਬੀਜ ਦਾਂਗੇ, ਤਿੰਨ ਕਿੱਲੇ।
ਕੰਮ ਗਿਆ ਨਿਬੜ, ਤੇ ਆਹ ਖੇਤਾਂ ਦੇ ਨਾਕੂ ਰਹਿ ਗਏ ਸੀਗੇ ਲਾਉਣ ਤੋਂ, ਹੁਣ ਨਾਕੂ ਲਾ ਰਹੇ ਆ। ਸ਼ੋਬਰਾਂ ਦੀ ਕਹਿੰਦੇ ਤਸੱਲੀਆਂ ਹੋਈਆਂ ਵੀ ਨੇ ਮਿੱਤਰੋ। ਕਹੀ ਤਾਂ ਚੱਲ ਰਿਹਾ ਜ਼ੋਰੋ ਜ਼ੋਰ, ਕਹੀ ਵੀ ਜ਼ੋਰ ਮੰਗਦੀ ਆ। ਉੱਪਰੋਂ ਸਿਖਰ ਦੁਪਹਿਰਾ ਹੋਵੇ ਤੇ ਇਧਰੋਂ ਖੇਤ 'ਚ ਕਹੀ ਚੱਲਦੀ ਹੋਵੇ ਮਿੱਤਰੋ, ਪਤਾ ਨਹੀਂ ਲੱਗਦਾ ਹੈਗਾ, ਕਿਉਂਕਿ ਹਵਾ ਬਥੇਰੀ ਚੱਲ ਰਹੀ ਅੱਜ, ਤਕਰੀਬਨ ਹਨੇਰੀ ਚੱਲ ਰਹੀ ਆ। ਲੱਗ ਰਹੇ ਨੇ ਨਾਕੂ। ਲਓ ਵੀ ਮਿੱਤਰੋ ਲਾਗੇ ਬੀਜ ਲਾਉਣ, ਜਿਹੜੀਆਂ ਔਲੀਆਂ ਜਿਹੀਆਂ ਬਣਾਈਆਂ ਸੀਗੀਆਂ ਇਹਦੇ ਉੱਪਰ ਬੀਜ ਲਾਉਣੇ ਲਾ ਰਹੇ ਆ, ਕਿਉਂਕਿ ਫਿਰ ਜੇ ਖੇਤ ਦੇ ਖੁੰਝਿਆਂ 'ਚ ਬੁਰੇ ਲੱਗਦੇ ਨੇ, ਜੇ ਕਣਕ ਜਾਂ ਆਪਣੀ ਮੱਕੀ ਨਾ ਜੰਮੇ ਤਾਂ ਬੁਰਾ ਲੱਗਦਾ। ਉਹਦੇ ਕਰਕੇ ਨਾਲ ਨਾਲ ਔਲੀਆਂ ਸਾਡਾ ਬਣਾ ਰਿਹਾ ਰਾਮੂ।
ਚੱਕੋ ਜੀ, ਚੱਲ ਰਿਹਾ ਕੰਮ ਮਾਰੋ ਮਾਰ। ਤੜਕੇ ਆਊਗੀ ਪੰਜ ਵਜੇ ਲਾਈਟ, ਕਹਿੰਦੇ ਮਿੱਤਰਾਂ ਨੇ ਪੰਜ ਵਜੇ ਨੂੰ ਚਲਾਉਣੀ, ਹਲੇ ਕੱਖ ਵੱਢਣੇ ਨੇ, ਖਾਲਾਂ ਮਾਂਜਣੀਆਂ ਨੇ। ਤੇ ਕਹਿੰਦੇ ਪੱਟੂ ਕਹਿੰਦੇ ਵੀ ਤਿੰਨ ਵੱਜ ਗਏ, ਕੰਮ ਨਿਮੇੜ ਕੇ ਹੀ ਛੱਡਾਂਗੇ ਅੱਜ ਜੇ ਚਿੰਬੜਿਆ। ਸਾਰਾ ਮਹਿਕਮਾ ਹੀ ਚੱਲ ਰਿਹਾ ਸਵੇਰ ਦਾ ਤੇ ਜ਼ੋਰ ਮਾਰ ਰਿਹਾ ਮਿੱਤਰ। ਤੇ ਇੱਧਰਲੇ ਪਾਸੇ ਪਹਿਲਾਂ ਇਹਨਾਂ ਦੇ ਆਹ ਜਿਹੜੇ ਔਲੀਆਂ ਕੱਢੀਆਂ ਸੀਗੀਆਂ, ਨੌ ਨੌ ਔਲੀਆਂ ਦਾ ਇੱਕ ਕਿਆਰਾ ਪਾਇਆ, ਇਹਦਾ ਪਰ ਮੱਕੀ ਲਾਉਣੀ ਰਹਿ ਗਈ ਸੀਗੀ। ਚਾਰੇ ਚਾਰੇ ਖੁੰਝੇ ਸਾਰੇ ਇੱਧਰ ਵੀ ਲਾਈਆਂ ਪੰਜ ਡੌਲਾਂ ਦੇ, ਪੰਜ ਪੰਜ ਇੱਧਰਲੇ ਪਾਸੇ, ਦਸ ਦਸ ਡੌਲਾਂ ਇੱਕ ਕਿਆਰੇ ਦੀਆਂ ਨੇ, ਉਹਨਾਂ ਤੇ ਮੱਕੀ ਲਈ। ਤੇ ਮਿੱਤਰੋ ਫੇਰ ਔਲੀਆਂ ਪਾਈਆਂ, ਫਿਰ ਖਾਲਾਂ ਮਾਂਜੀਆਂ। ਤੇ ਸ਼ੁਬਰਾ ਕਿਉਂ ਜੀ ਥੱਕ ਗਏ, ਕਹਿੰਦੇ ਅੱਜ ਬਾਰਾਂ ਘੰਟਿਆਂ ਦੇ ਵਿੱਚ ਵਿੱਚ। ਜ਼ਿਮੀਂਦਾਰ ਭਰਾਵੋ ਲੱਗ ਗਏ ਮੱਕੀ ਭਰਨ। ਸਵੇਰੇ ਪੰਜ ਵਜੇ ਤਕਰੀਬਨ ਪੰਜ ਕੁ ਵਜੇ ਲਾਈਟ ਆ ਗਈ ਸੀਗੀ ਤੇ ਨਾਲ ਦੀ ਨਾਲ ਮੋਟਰਾਂ ਖਿੱਚਤੀਆਂ। ਇੱਧਰ ਰਾਮੂ ਨੇ ਵੀ ਆਪਣੀ ਰੇਤ ਖਿੱਚਤੀ, ਕਹਿੰਦਾ ਇੱਧਰ ਕਿਆਰਾ ਭਰ ਗਿਆ, ਨੱਕਾ ਬਦਲਿਆ ਵਾ। ਤੇ ਚੱਲ ਰਿਹਾ ਮਿੱਤਰੋ ਘਰਾਟ। ਤੇ ਇੱਧਰਲੇ ਪਾਸੇ।